ਤੁਸੀਂ ਵੇਖ ਰਹੇ ਹੋ the review Punjabi with B K, ਮੈਂ ਹਾਂ ਬਲਵਿੰਦਰ ਕੌਰ ਨੰਦਨੀ। ਦੇਸ਼ ਨੇ ਡਾਕਟਰ ਮਨਮੋਹਨ ਸਿੰਘ ਦੀ ਪਹਿਲੀ ਬਰਸੀ ਮੌਕੇ ਉਹਨਾਂ ਨੂੰ ਸ਼ਰਧਾਂਜਲੀ ਦਿੱਤੀ ਤੇ ਯਾਦ ਕੀਤਾ। Punjab ਅੰਦਰ ਉਹਨਾਂ ਦੇ ਨਾਂ ਦੀ ਚਰਚਾ ਬਹੁਤ ਘੱਟ ਸੁਣਨ ਵਿੱਚ ਆਈ। ਪੰਜਾਬੀ ਮੀਡੀਆ ਵਿੱਚ ਉਹਨਾਂ ਦੇ ਨਾਂ ਦਾ ਜ਼ਿਕਰ ਸਰਸਰੀ ਤੌਰ ਤੇ ਹੁੰਦਾ ਸੁਣ ਸਕਦੇ ਹਾਂ, ਪਰ ਉਹ ਵੀ ਵਿਰਲਾ ਹੀ। ਸੂਬੇ ਦੇ ਕੁਝ ਨੇਤਾਵਾਂ ਨੇ ਇੱਕ ਰਸਮੀ ਜਿਹੀ ਅਦਾਇਗੀ ਨਿਭਾਈ ਤੇ ਕੁਝ ਨੇ ਤਾਂ ਇਸ ਦੀ ਲੋੜ ਉੱਤੇ ਕੋਈ ਖਾਸ ਤਵੱਜੋ ਵੀ ਨਹੀਂ ਦਿੱਤੀ। ਆਖਿਰ ਕੀ ਕਾਰਨ ਹੈ ਕਿ ਅੱਜ ਦਾ Punjab ਡਾਕਟਰ ਮਨਮੋਹਨ ਸਿੰਘ ਨਾਲ ਆਪਣੇ ਆਪ ਨੂੰ ਜੋੜ ਕੇ ਨਹੀਂ ਵੇਖਦਾ? ਸ਼ਾਇਦ ਇਸ ਸਵਾਲ ਦਾ ਜਵਾਬ ਵੀ Punjab ਦੇ ਮੌਜੂਦਾ ਰਾਜਨੀਤਿਕ ਤੇ ਸਮਾਜਿਕ ਹਾਲਾਤ ਅੰਦਰ ਲੁਕਿਆ ਪਿਆ ਹੈ। ਪੂਰੇ ਦੇਸ਼ ਵਾਂਗ ਅੱਜ Punjab ਵੀ ਮਜ਼ਹਬ ਤੇ ਸਿਆਸਤ ਦੇ ਗੱਠਜੋੜ ਵਿੱਚ ਜਕੜਿਆ ਹੋਇਆ ਹੈ। ਧਰਮ, ਭਾਸ਼ਾ, ਸੱਭਿਆਚਾਰ ਖਤਰੇ ਵਿੱਚ ਹੈ ਤੇ ਇਹਨਾਂ ਨਾਅਰਿਆਂ ਦੇ ਰੌਲੇ ਵਿੱਚ ਡਾਕਟਰ ਸਿੰਘ ਦੀ ਯਾਦ ਜਿਵੇਂ ਧੁੰਦਲੀ ਪੈ ਗਈ ਹੈ। Punjab ਦੀ ਰਾਜਨੀਤਿਕ ਤੇ ਅਕਾਦਮਿਕ ਬਰਾਦਰੀ ਇਤਿਹਾਸ ਉੱਤੇ ਬਹਿਸ ਕਰਨ ਵਿੱਚ ਰੁੱਝੀ ਰਹਿੰਦੀ ਹੈ ਤੇ ਇਹਨਾਂ ਬਹਿਸ ਮੁਬਾਹਸਿਆਂ ਦਾ ਮਕਸਦ ਆਮ ਤੌਰ ਤੇ ਸਿਰਫ ਪੁਰਾਣੇ ਜ਼ਖਮਾਂ ਨੂੰ ਹਰਾ ਰੱਖਣਾ ਤੇ ਨਫ਼ਰਤੀ ਨੈਰੇਟਿਵ ਨੂੰ ਖੜ੍ਹਾ ਕਰਨਾ ਹੁੰਦਾ ਹੈ। Punjab ਨੇ ਹਰ ਹਾਲਾਤ ਤੇ ਮੁਸ਼ਕਿਲ ਲਈ ਇਹੀ ਤਰੀਕਾ ਰੱਖ ਛੱਡਿਆ ਹੈ, ਜਿਵੇਂ ਇੱਕ ਅਣਡਿੱਠਾ ਦੁਸ਼ਮਣ ਖੜ੍ਹਾ ਕਰ ਦਿੱਤਾ ਗਿਆ ਹੈ। ਹਰ ਸਮੱਸਿਆ ਲਈ ਕਦੇ ਦਿੱਲੀ ਨੂੰ ਦੁਸ਼ਮਣ ਘੋਸ਼ਿਤ ਕੀਤਾ ਜਾਂਦਾ ਹੈ ਤੇ ਕਦੀ ਦੂਜੇ ਸੂਬਿਆਂ ਤੋਂ ਆਏ ਦੇਸ਼ ਵਾਸੀਆਂ ਨੂੰ ਪਰੇਸ਼ਾਨੀ ਦਾ ਸਬੱਬ ਦੱਸਿਆ ਜਾਂਦਾ ਹੈ। ਅਜਿਹੇ ਲੋਕਾਂ ਨੂੰ ਰੋਲ ਮਾਡਲ ਬਣਾ ਕੇ ਪੇਸ਼ ਕੀਤਾ ਜਾ ਰਿਹਾ ਹੈ, ਜੋ Punjab ਤੇ ਕੀ ਇਨਸਾਨੀਅਤ ਲਈ ਵੀ ਕਦੇ ਆਦਰਸ਼ ਨਹੀਂ ਬਣ ਸਕਦੇ। ਪਰ ਇਸ ਸਭ ਦੀ ਫਿਕਰ ਹੀ ਕਿਸ ਨੂੰ ਹੈ? ਲੋਕਾਂ ਨੂੰ ਤਾਂ ਬਸ ਆਪਣਾ ਨਾਇਕ ਚਾਹੀਦਾ ਹੈ, ਜਿਸ ਦੀ ਚੋਣ ਧਰਮ ਤੇ ਭਾਸ਼ਾ ਦੇ ਆਧਾਰ ਤੇ ਕੀਤੀ ਜਾਂਦੀ ਹੈ। ਇਸ ਦੇ ਉਲਟ ਡਾਕਟਰ ਮਨਮੋਹਨ ਸਿੰਘ ਦੀ ਜ਼ਿੰਦਗੀ Punjab ਦੇ ਮੌਜੂਦਾ ਵਿਮਰਸ਼ ਨੂੰ ਨਕਾਰਦੀ ਹੈ, ਜਦਕਿ ਉਹ ਡੂੰਘੇ ਅਰਥਾਂ ਵਿੱਚ ਧਾਰਮਿਕ ਸਨ। ਆਪਣੀ ਭਾਸ਼ਾ ਤੇ ਸੱਭਿਆਚਾਰ ਨਾਲ ਉਹਨਾਂ ਦੀ ਮੁਹੱਬਤ ਕਿਸੇ ਤੋਂ ਘੱਟ ਨਹੀਂ ਸੀ। ਉਹਨਾਂ ਦਾ ਜੀਵਨ ਭਾਸ਼ਾ ਤੇ ਧਰਮ ਦੇ ਸੰਕੀਰਣ ਦਾਇਰਿਆਂ ਨੂੰ ਤੋੜਦੀ ਸੀ। ਉਹ ਸ਼ਿਕਾਇਤ ਦੀ ਖੋਜ ਵਿੱਚ ਆਪਣਾ ਵਰਤਮਾਨ ਖਰਾਬ ਨਹੀਂ ਕਰਦੇ ਸਨ, ਸਗੋਂ ਜਵਾਬ ਦੇ ਤਲਾਸ਼ ਵਿੱਚ ਨਵੇਂ ਰਾਹ ਸਿਰਜਦੇ ਸਨ। ਸਭ ਨੂੰ ਨਾਲ ਲੈ ਕੇ ਚੱਲਣਾ ਉਹਨਾਂ ਦਾ ਬੁਨਿਆਦੀ ਅਮਲ ਸੀ। ਮਨੁੱਖਤਾ ਵਿੱਚ ਅਟੂਟ ਵਿਸ਼ਵਾਸ ਤੇ ਕਰਮ ਕਰਦੇ ਰਹਿਣ ਦੀ ਉਹਨਾਂ ਦੀ ਜੀਵਨ ਸ਼ੈਲੀ ਨੇ ਉਹਨਾਂ ਨੂੰ ਅੰਦਰੋਂ ਤੇ ਬਾਹਰੋਂ ਸ਼ਾਂਤ ਬਣਾਇਆ, ਜਿਸ ਨੂੰ ਉਹਨਾਂ ਦੀ ਕਮਜ਼ੋਰੀ ਸਮਝਿਆ ਗਿਆ ਤੇ ਉਹਨਾਂ ਦਾ ਮਜ਼ਾਕ ਬਣਾਇਆ ਗਿਆ। ਉਹ ਆਪਣੇ ਤੇ ਖੜ੍ਹੇ ਕੀਤੇ ਜਾ ਰਹੇ ਸਵਾਲਾਂ ਦਾ ਜਵਾਬ ਦੇ ਸਕਦੇ ਸਨ, ਪਰ ਉਹ ਅਫਵਾਹਾਂ ਨੂੰ ਖਾਰਜ ਕਰਨ ਵਿੱਚ ਆਪਣਾ ਸਮਾਂ ਨਹੀਂ ਗਵਾਉਣਾ ਚਾਹੁੰਦੇ ਸਨ। ਉਹ ਜ਼ਮੀਨ ਤੇ ਆਪਣਾ ਕੰਮ ਕਰ ਰਹੇ ਸੀ ਤੇ ਇਸ ਲਈ ਜਾਣਦੇ ਸੀ ਕਿ ਇੱਕ ਦਿਨ ਇਤਿਹਾਸ ਉਹਨਾਂ ਦੇ ਪੱਖ ਵਿੱਚ ਫੈਸਲਾ ਸੁਣਾਵੇਗਾ। ਆਪਣੇ ਆਖਰੀ ਸਾਲਾਂ ਵਿੱਚ ਉਹਨਾਂ ਨੇ ਵਾਰ-ਵਾਰ ਦੁਹਰਾਇਆ ਸੀ ਕਿ ਇਤਿਹਾਸ ਉਹਨਾਂ ਨੂੰ ਸਹੀ ਸਾਬਿਤ ਕਰੇਗਾ ਤੇ ਅਸੀਂ ਅੱਜ ਇਹ ਹੁੰਦਾ ਵੇਖ ਰਹੇ ਹਾਂ।
ਅਜਿਹੇ ਲੋਕਾਂ ਦੀ ਗਿਣਤੀ ਵੱਧਦੀ ਜਾ ਰਹੀ ਹੈ ਜੋ ਸੋਸ਼ਲ ਮੀਡੀਆ ਤੇ ਇਸ ਗੱਲ ਤੇ ਅਫਸੋਸ ਜ਼ਾਹਰ ਕਰਦੇ ਨੇ ਕਿ ਉਹਨਾਂ ਨੇ ਡਾਕਟਰ ਸਿੰਘ ਨੂੰ ਸਮੇਂ ਰਹਿੰਦੇ ਨਹੀਂ ਪਛਾਣਿਆ। ਮਸ਼ਹੂਰ ਵਕੀਲ ਤੇ ਅੰਨਾ ਅੰਦੋਲਨ ਦੇ ਪ੍ਰਮੁੱਖ ਲੀਡਰਾਂ ਵਿੱਚੋਂ ਇੱਕ ਰਹੇ ਪ੍ਰਸ਼ਾਂਤ ਭੂਸ਼ਣ ਨੇ ਛੱਬੀ ਦਸੰਬਰ ਨੂੰ ਐਕਸ ਤੇ ਲਿਖਿਆ, ਉਹ ਇੱਕ ਨਿਮਰ, ਵਧੀਆ, ਪੜ੍ਹੇ ਲਿਖੇ ਤੇ ਨੇਕ ਇਨਸਾਨ ਸਨ। ਉਹਨਾਂ ਦੀ ਨਿਮਰਤਾ ਤੇ ਸ਼ਿਸ਼ਟਾਚਾਰ ਨੂੰ ਉਹਨਾਂ ਦੀ ਕਮਜ਼ੋਰੀ ਸਮਝਿਆ ਗਿਆ। ਮੈਨੂੰ ਇਸ ਗੱਲ ਦਾ ਅਫਸੋਸ ਹੈ ਕਿ ਮੈਂ ਇੱਕ ਅਜਿਹੀ ਮੁਹਿੰਮ ਵਿੱਚ ਹਿੱਸਾ ਲਿਆ ਜਿਸ ਨੇ ਉਹਨਾਂ ਨੂੰ ਬਦਨਾਮ ਕੀਤਾ ਤੇ ਇੱਕ ਦੁਸ਼ਟ ਸ਼ਾਸਨ ਦੀ ਸੱਤਾ ਵਿੱਚ ਆਉਣ ਲਈ ਮਦਦ ਕੀਤੀ। ਪ੍ਰਸ਼ਾਂਤ ਭੂਸ਼ਣ ਜੋ ਸੱਚ ਕਹਿ ਰਹੇ ਨੇ, ਉਸ ਨੂੰ ਦੇਸ਼ ਵਿੱਚ ਹੁਣ ਬਹੁਤੇ ਲੋਕ ਮਹਿਸੂਸ ਕਰ ਰਹੇ ਨੇ। ਡਾਕਟਰ ਸਿੰਘ ਵਰਗੇ ਹੀਰੇ ਨੂੰ ਪਰਖਣ ਵਿੱਚ ਇਹ ਦੇਸ਼ ਮਾਰ ਖਾ ਗਿਆ। ਦੇਰ ਨਾਲ ਹੀ ਸਹੀ, ਪਰ ਹੁਣ ਉਹਨਾਂ ਦੀ ਵਿਰਾਸਤ ਨੂੰ ਸਨਮਾਨ ਮਿਲ ਰਿਹਾ ਹੈ। ਅੱਜ ਨਹੀਂ ਤਾਂ ਕੱਲ੍ਹ Punjab ਨੂੰ ਵੀ ਉਹਨਾਂ ਨੂੰ ਅਪਣਾਉਣਾ ਹੋਵੇਗਾ। ਇਹ ਜਿੰਨੀ ਜਲਦੀ ਹੋਵੇ ਓਨਾ ਚੰਗਾ, ਕਿਉਂਕਿ ਡਾਕਟਰ ਸਿੰਘ ਨੂੰ ਅਪਣਾਉਣ ਵਿੱਚ ਜਿੰਨੀ ਦੇਰ ਹੋਵੇਗੀ, Punjab ਨੂੰ ਉਨੀ ਹੀ ਵੱਧ ਇਸ ਦੀ ਕੀਮਤ ਚੁਕਾਉਣੀ ਪਵੇਗੀ।